ਜੋ ਹੋਇਆ ਉਹ ਬਹੁਤ ਹੀ ਮਾੜਾ ਹੋਇਆ ਤੇ ਅ, ਇਹ ਨਹੀਂ ਸੀ ਹੋਣਾ ਚਾਹੀਦਾ। ਸਾਰੇ ਸੰਤ ਮਹਾਂਪੁਰਖ ਆਉਂਦੇ ਨੇ, ਜਦੋਂ ਸਿੰਘ ਸਾਹਿਬ ਸਾਹਿਬਾਂ ਨੂੰ ਲਾਉਣਾ ਹੁੰਦਾ ਹੈ, ਉਦੋਂ ਕਿੰਨਾ ਸਤਿਕਾਰ ਦੇ ਨਾਲ ਸਾਰਿਆਂ ਨੂੰ ਬੁਲਾਉਂਦੇ ਆ, ਤੇ ਅੱਜ ਜਿਹੜਾ ਅ, ਚੋਰੀ ਦੇ ਨਾਲ ਜਾਂ ਜੋ ਵੀ ਇਹਨਾਂ ਨੇ ਆਪਣੇ ਅ, ਗੁਰਮਤ ਅ, ਤੋਂ ਖਿਲਾਫ ਜਾ ਕੇ ਇਹ ਸਾਰਾ ਕੰਮ ਕੀਤਾ, ਉਹ ਜਿਹੜਾ ਬਹੁਤ ਹੀ ਸਮੁੱਚੀ ਸਮੁੱਚੇ ਹੀ ਨਿਹੰਗ ਸਿੰਘ ਜਥੇਬੰਦੀਆਂ ਅ, ਤੇ ਸਮੁੱਚਾ ਹੀ ਜਿਹੜਾ ਖਾਲਸਾ ਪੰਥ ਹੈ, ਉਹ ਬਿਲਕੁਲ ਪ੍ਰਵਾਨ ਨਹੀਂ ਕਰਦਾ।
ਨਾਲ ਹੀ ਚਲੇ ਜਾਵਾਂਗਾ।
ਸੰਗਤ ਨੇ ਆਉਣਾ, ਨਮਸਕਾਰ ਉਹ ਤਾਂ ਗੁਰੂ ਨੂੰ ਕਰਨੀ ਹੈ, ਤੇ ਜਿਹੜਾ ਆਪਣੇ ਜਦੋਂ ਤੱਕ ਇਹ ਮਰਿਆਦਾ ਦੇ ਅ, ਜਿਹੜਾ ਪਹਿਰੇ ਅ, ਪਹਿਰਾ ਨਹੀਂ ਦਿੰਦੇ, ਉਹਦੇ ਮਰਿਆਦਾ ਦੇ ਅ, ਵਿੱਚ ਆਪਣੇ ਨਹੀਂ ਸਾਰੇ ਕਾਰਜ ਕਰਦੇ, ਉਦੋਂ ਤੱਕ ਜਿਹੜਾ ਸਿੱਖ ਕੌਮ ਨੂੰ ਬੇਨਤੀ ਹੈ, ਖਾਲਸਾ ਪੰਥ ਜਿਹੜਾ ਉਹ ਸਾਰੇ ਵਿਰੋਧ ਕਰ ਹੀ ਰਹੇ ਨੇ। ਇਹਨਾਂ ਦੀ ਸ਼੍ਰੋਮਣੀ ਕਮੇਟੀ ਵੀ ਇਹਨਾਂ ਦੇ ਖਿਲਾਫ ਹੋਏ ਪਏ ਨੇ, ਤੇ ਉਹ ਤੇ ਹੁਣ ਇਹਨਾਂ ਦੇ ਆਪਦੇ ਜਦੋਂ ਮਰਜ਼ੀ ਕਲਰਕ ਦੀ ਤਰ੍ਹਾਂ ਲਾ ਲੈਣ, ਹਟਾ ਲੈਣ, ਉਹ ਤੇ ਇਹਨਾਂ ਦੀ ਮਰਜ਼ੀ ਹੈ, ਸਾਡਾ ਇਹਦੇ 'ਚ ਕੋਈ ਅ, ਨਹੀਂ।